Amritsar ਦੇ ਪਿੰਡ ਦਬੁਰਜੀ 'ਚ ਅਣਪਛਾਤੇ ਵਿਅਕਤੀਆਂ ਦੇ ਵੱਲੋਂ NRI ਦੇ ਉੱਪਰ ਘਰ ਦੇ ਵਿੱਚ ਦਾਖਲ ਹੋ ਕੇ ਹਮਲਾ ਕੀਤਾ ਗਿਆ ਹੈ, ਗੋਲੀਆਂ ਚਲਾਈਆਂ ਗਈਆਂ ਨੇ। ਇਲਾਜ ਦੇ ਲਈ ਇਸ NRI ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਪੀੜਤ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਸੁਰੱਖਿਅਤ ਨਹੀਂ ਹੈ। ਉਹਨਾਂ ਦੱਸਿਆ ਹੈ ਕਿ ਇਹ NRI USA ਤੋਂ ਵਾਪਸ ਆਇਆ ਸੀ ਤੇ ਪੰਜਾਬ ਦੇ ਵਿੱਚ ਕੋਈ ਰੋਜ਼ਗਾਰ ਸ਼ੁਰੂ ਕਰਨਾ ਚਾਹੁੰਦਾ ਸੀ ਤੇ ਪੰਜਾਬ ਦੇ ਨੌਜਵਾਨਾਂ ਨੂੰ ਵੀ ਰੋਜ਼ਗਾਰ ਦੇਣਾ ਚਾਹੁੰਦਾ ਸੀ, ਪਰ ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ, ਕੋਈ ਵੀ ਵਿਅਕਤੀ ਇੱਥੇ ਸੁਰੱਖਿਅਤ ਨਹੀਂ ਹੈ।
ਗੱਲ ਜਿਹੜੀ ਕਿਸੇ ਬੰਨੇ ਕੋਈ ਸੇਫਟੀ ਵਾਲੀ ਹੈ ਨਹੀਂ ਗੀ। ਇੱਕ ਬੇਖੌਫ ਹੋ ਕੇ ਘਰ ਵੜ ਕੇ, ਮਤਲਬ ਬਹਾਨਾ ਗੱਡੀ ਦਾ ਬਣਾ ਕੇ ਅਸੀਂ ਦੇਖਣੀ ਆ ਤੇ ਇਹਨੂੰ ਗੰਨ ਦੇ ਨਾਲ ਅੰਦਰ ਲੈ ਜਾਂਦੇ ਆ, ਅੰਦਰ ਖੜ੍ਹ ਕੇ ਸਿੱਧੀਆਂ ਗੋਲੀਆਂ ਚਲਾ ਦਿੰਦੇ ਆ। ਬੰਦੇ ਬੱਚੇ ਰੋਂਦੇ ਕੁਰਲਾਉਂਦੇ ਵੀ ਨਾ ਮਾਰੋ, ਨਾ ਮਾਰੋ ਪਾਪਾ ਨੂੰ। ਕਿਸੇ ਦੀ ਨਹੀਂ ਸੁਣਦੇ, ਬੱਚਿਆਂ ਨੂੰ ਧੂਹ ਧੂਹ ਪਰਾਂ ਸੁੱਟਦੇ ਆ, ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਮਾਰ ਕੇ ਗੋਲੀਆਂ ਆਪਦੀ ਮਰਜ਼ੀ ਦੇ ਨਾਲ ਤਸੱਲੀ ਕਰਕੇ, ਚਲੋ ਉਹਨੇ ਬੇਟੀ ਨੇ ਇਹਨੂੰ ਧੂਹ ਕੇ ਡਿੱਗੇ ਪਏ ਨੂੰ ਅੰਦਰ ਸੁੱਟ ਲਿਆ ਤੇ ਥੋੜ੍ਹੀ ਜਿਹੀ ਬਚਤ ਬਾਕੀ ਗੋਲੀਆਂ ਦੀ ਰਹਿ ਗਈ ਆ, ਨਹੀਂ ਤੇ ਜਿੰਨਾ ਵੀ ਅਸਲਾ ਸੀ ਸਾਰਾ ਖਾਲੀ ਇਹਦੇ ਤੇ ਕਰਕੇ ਜਾਂਦੇ। ਦੇਖੋ, ਬਿਲਕੁਲ ਜੀ ਬਿਲਕੁਲ। ਉਹ ਅਸਲ ਵਿੱਚ ਅਮਰੀਕਾ ਗਏ ਨੂੰ ਦੋਵਾਂ ਭਰਾਵਾਂ ਨੂੰ ਕਾਫੀ ਦੇਰ ਹੋ ਗਿਆ ਸੀਗਾ। ਪਿਤਾ ਸਿਰ ਤੇ ਨਹੀਂ ਸੀ, ਰਹਿਣਾ ਚਾਹੁੰਦੇ ਸੀ ਪਰਿਵਾਰ ਦੇ ਵਿੱਚ ਵੀ ਬੱਚੇ ਆ ਇੱਥੇ ਰਵਾਂਗੇ, ਪਰ ਰਹਿਣ ਵਾਲੇ ਅਜੇ ਤਾਂ ਸੋਚਿਆ ਮਗਰੋਂ ਤੇ ਘਟਨਾ ਪਹਿਲੋਂ ਵਾਪਰ ਗਈ, ਰਹੂਗਾ ਕੋਈ ਕੀ? ਆਇਆ ਵਿਚਾਰਾ ਰਹਿਣ ਵਾਸਤੇ ਸੀਗਾ ਵੀ ਮੈਂ ਹੁਣ ਕੰਮ ਕੀਤਾ ਵਾ, ਪੈਸੇ ਚਾਰ ਕਮਾਏ ਤੇ ਆਪਦੀ ਇਨਵੈਸਟਮੈਂਟ ਕਰਕੇ ਰੋਟੀ ਖਾਵਾਂ, ਪਰ ਨਹੀਂ, ਹਾਲਾਤ ਇਹੋ ਜਿਹੇ ਹੈਗੇ। ਇਹਦਾ ਤਾਂ ਮਤਲਬ ਨਤੀਜਾ ਉਹਨੂੰ ਪਹਿਲੋਂ ਹੀ ਮਿਲ ਗਿਆ। ਅਜੇ ਤਾਂ ਮਤਲਬ ਵਿਚਾਰੇ ਸੋਚਿਆ ਹੀ ਆ, ਅਜੇ ਕੀਤਾ ਵੀ ਕੁਛ ਨਹੀਂ, ਨਾ ਕੋਈ ਲਿਆ ਨਾ ਦਿੱਤਾ। ਅਜੇ ਵੇਖੋ ਜੀ, ਇਹ ਤਾਂ ਸੋਚ ਹੀ ਰਿਹਾ, ਅਜੇ ਤਾਂ ਕੋਈ ਸੌਦਾ ਨਹੀਂ ਹੋਇਆ, ਲਿਆ ਨਹੀਂ ਕੁਛ, ਅਜੇ ਤਾਂ ਮਤਲਬ ਆਂਦੇ ਸਲਾਹ ਕਰਦੇ ਨੂੰ ਗੋਲੀਆਂ ਮਿਲ ਗਈਆਂ ਤੇ ਜੇ ਲੈ ਲੈਂਦਾ ਫਿਰ ਕੀ ਬਣਦਾ?
ਪੁਰਾਣੀ ਰੰਜਿਸ਼ ਹੈ ਕਿਉਂਕਿ
ਵੇਖੋ ਜੀ, ਪੁਰਾਣੀ ਰੰਜਿਸ਼ ਦਾ ਹੁਣ ਇਹ ਤੇ ਪੜਤਾਲ ਦਾ ਵਿਸ਼ਾ, ਪਤਾ ਲੱਗੇਗਾ। ਕੋਈ ਪੂਰਾ ਪਹਿਲੋਂ ਇਹਦੀ ਇੱਕ ਮੈਰਿਜ ਪਹਿਲੋਂ ਸੀਗੀ, ਹੋ ਸਕਦਾ ਉਹਨਾਂ ਸਹੁਰਿਆਂ ਨੇ ਕੋਈ ਨਾ ਕੋਈ ਇਹੋ ਜਿਹੀ ਵਾਰਦਾਤ ਕੀਤੀ ਹੋਵੇ। ਇਹ ਹੈ ਜਾਂਚ ਪੜਤਾਲ ਹੋਊ ਤੇ ਫਿਰ ਪਤਾ ਲੱਗੂਗਾ ਆਪਾਂ ਨੂੰ। ਗੋਲੀ ਦੇਖੋ ਜੀ, ਇੱਕ ਹੱਥ ਤੇ ਆ ਤੇ ਬਾਕੀ ਗੋਲੀ ਜਿਹੜੀ ਆ ਮੂੰਹ ਦੇ ਉੱਤੇ ਆ। ਇਹ ਗੋਲੀ ਜਿਹੜੀ ਅਜੇ ਅੰਦਰ ਆ, ਇਹ ਵੇਖੋ ਬਾਹਰ ਡਾਕਟਰ ਕੱਢਦੇ ਆ, ਕਦੋਂ ਨਿਕਲਦੀ, ਕਦੋਂ ਹੋਸ਼ 'ਚ ਆਉਂਦਾ ਵਾ। ਅਜੇ ਬੇਹੋਸ਼ੀ ਦੀ ਹਾਲਤ 'ਚ ਆ, ਅਜੇ ਕੁਝ ਨਹੀਂ ਕਿਹਾ ਜਾ ਸਕਦਾ। ਮੰਗ ਵੇਖੋ ਜੀ, ਇਨਸਾਫ ਦੀ ਕਰਦੇ ਆ।
ਕੋਈ ਰੰਜਿਸ਼ ਨਹੀਂ, ਕੋਈ ਲੁੱਟ ਨਹੀਂ ਆ। ਇਹਨਾਂ ਦਾ ਪਹਿਲਾਂ ਥੋੜ੍ਹੇ ਚਿਰ ਪਹਿਲਾਂ ਇਹਨਾਂ ਦੀ ਮੈਰਿਜ ਦਾ ਹੋਏ, ਇਹਨਾਂ ਦੀ ਵਾਈਫ ਹੋਈ ਸੀ ਤਾਂ ਕਿ ਜਿੱਦਾਂ ਉਹਨੇ ਸੁਸਾਈਡ ਕਰ ਲਈ ਸੀ 22 ਚ, ਤੇ ਬਾਅਦ ਵਿੱਚ ਕੀ ਨਾਲ ਦੇ ਸੁਸਾਈਡ ਕਰਨ ਤੋਂ ਬਾਅਦ 'ਚ ਉਹਨਾਂ ਨੇ ਇਹਨਾਂ ਤੇ ਪਰਚੇ ਕਰਾਤੇ ਸੀ। ਤੇ ਉਹ ਕਿਤੇ ਇਹਨਾਂ ਨੂੰ ਫੋਨ ਆਉਂਦੇ ਸੀ ਕਿਤੇ ਬਾਹਰੋਂ, ਜਿੱਦਾਂ ਥੋੜ੍ਹੇ ਦਿਨ ਅੱਜ ਤੋਂ ਮਹੀਨਾ 2 ਮਹੀਨੇ ਪਹਿਲਾਂ ਵੀ ਫੋਨ ਆਏ ਕਿ ਅਸੀਂ ਤੈਨੂੰ ਆਹ ਕਰਨਾ, ਉਹ ਕਰਨਾ, ਤੇ ਕੀ ਪਤਾ ਉਹ ਵੀ ਹੋ ਸਕਦੇ ਵਿੱਚ। ਇਹ ਕਾਰੋਬਾਰ ਕਰ ਰਹੇ ਸੀ ਆਪਣੀ, ਇਹਨਾਂ ਦੀ ਜ਼ਮੀਨ ਸੀ ਇੱਥੇ, ਤੇ ਨਾਲ ਇਹ ਹੁਣ ਹੋਟਲ ਲੈ ਰਹੇ ਸੀ ਕਿ ਆਪਣਾ ਚਲੋ ਕਾਰੋਬਾਰ ਇੱਥੇ ਬਣਾਉਂਦੇ ਆ, ਤੇ ਜਿੰਨੇ ਚਿਰ ਹੁਣ ਬਾਹਰ ਰਹਿ ਲਏ ਆ, 15-20 ਸਾਲ ਰਹਿ ਲਏ ਆ, ਬੜਾ ਵਧੀਆ।
ਵਿਦੇਸ਼ ਕੌਣ ਕੌਣ ਰਹਿੰਦਾ ਸੀ ਇਹਨਾਂ ਦਾ?
ਵਿਦੇਸ਼ ਸਾਰੀ ਫੈਮਿਲੀ ਇਹਨਾਂ ਦੇ, ਇਹਦੇ ਬ੍ਰਦਰ ਵੀ, ਸਿਸਟਰ ਵੀ ਉੱਥੇ ਬਾਹਰ ਹੀ ਜੀ।
ये दबुर्जी के रहने वाले थे सुखचैन सिंह। इसके इसको दो आदमी सुबह 7 बजे आए हैं। उन्होंने इनके हेड ऊपर पिस्टल रख के इसके घर घुसे हैं और उन्होंने कोई ज़्यादा बात नहीं की, इतना ही पूछा है कि आपकी कार की आरसी कहाँ है, कार कहाँ है। इतना पूछने से उनको इनका घर भी नहीं मालूम था। वो पूछकर वहाँ पे आए हैं और जब इसने अपनी वाइफ से उसका अपना पिस्तौल मांगा तो तभी उन्होंने इसके ऊपर शूट कर दिया और इसके गोली कान पर लगती हुई जबाड़े में लगी है। He is under treatment here. और इनके घर वालों ने एक शक जतलाया है कि इसकी पहली वाइफ है, उसका दिसंबर 22 में डेथ हो गई थी और डेथ का पर्चा जो इस परिवार के ऊपर था, ये दोनों भाइयों के, इसकी बहन और इसकी माता के ऊपर, इसके फादर ऑलरेडी एक्सपायर्ड है और वो तीनों बच्चे बाहर थे और माता यहाँ थी। वो लेडी ने, इसकी पहली वाइफ ने, जिसकी 15 में शादी हुई थी, उसके पेट से उसका एक बेटा और एक बेटी भी है, वो यहाँ ही रहते थे। इसने दिसंबर में सुसाइड किया और उसी के बजाय उनका जो पर्चा उनके ऊपर 304 बी का पर्चा दर्ज होया था, लेकिन पुलिस ने इन्वेस्टिगेशन में उसकी माता का रोल रखकर इन सभी तीनों बच्चों को इनोसेंट डिक्लेयर कर दिया था। और उसके बाद जो ये परिवार के कहने की बात है कि उसी समय से वो परिवार है जो इसका पुराना ससुराल परिवार है, उनसे इनको लगातार धमकियां मिल रही थी, भाई जहाँ वो लड़की गई है वहाँ ही इसको भेजेंगे। सो ये उनके परिवार मेंबरों के ऊपर ही शक करते हैं। इन्होंने पांच आदमी, उसके माता पिता और तीन और व्यक्ति हैं, वो तीनों पांचों के ऊपर पर्चा दर्ज किया। उनका शक काफ़ी सॉलिड अपना विश्वास से कहते हैं कि ये उनसे करवाई हुई बात है, वारदात है। इस वारदात में तीन व्यक्ति आए थे, दो व्यक्ति अंदर एंटर कर गए थे एक मोटरसाइकिल में, एक व्यक्ति बाहर रह गया था। और हमारी जो टीम्स है, प्रोफेशनल टीम्स है, टेक्निकल इनपुट से और सीसीटीवी कवरेज से और जो भी जानकारी है उसको हम फॉलो करते हुए इन्वेस्टिगेशन कर रहे हैं and we are hopeful we will trace it.